ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਅੱਜ ਨਿਯੁਕਤੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਨੂੰ ਉਹਨਾਂ ਦੇ ਹਿਸਾਬ ਨਾਲ ਅਹੁਦਾ ਦਿੱਤਾ ਗਿਆ ਵਾ। ਜੇਕਰ ਗੱਲ ਕਰੀਏ ਬਟਾਲੇ ਦੀ, ਤਾਂ ਬਟਾਲੇ ਤੋਂ ਗੀਤਾ ਸ਼ਰਮਾ ਨੂੰ ਇਸਤਰੀ ਵਿੰਗ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਾਇਆ ਗਿਆ ਵਾ। ਗੱਲਬਾਤ ਜ਼ਰੂਰ ਕਰ ਲਾਂਗੇ, ਪਰ ਮੈਂ ਤਸਵੀਰਾਂ ਜ਼ਰੂਰ ਇੱਕ ਵਾਰੀ ਸਾਂਝੀਆਂ ਕਰਦਾ ਵਾਂ। ਪੰਜਾਬ ਪ੍ਰਧਾਨ ਉਚੇਚੇ ਤੌਰ ਤੇ ਪਹੁੰਚੇ ਨੇ ਸ਼੍ਰੀਮਤੀ ਹਰਗੋਬਿੰਦ ਕੌਰ ਜੀ, ਜਿਨ੍ਹਾਂ ਨੇ ਆਣ ਕੇ ਸਰੋਪਾ ਪਾਇਆ ਗੀਤਾ ਸ਼ਰਮਾ ਜੀ ਨੂੰ ਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹਨਾਂ ਵੱਲੋਂ ਦਿੱਤੀ ਗਈ ਹੈ। ਪੰਜਾਬ ਪ੍ਰਧਾਨ ਨੇ ਬੀਬੀ ਹਰਗੋਬਿੰਦ ਕੌਰ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਪਹਿਲਾਂ। ਬੀਬੀ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਇੱਕ ਬੱਚੀ ਨੂੰ, ਆਪਣੀ ਛੋਟੀ ਭੈਣ ਨੂੰ ਤੁਸੀਂ ਅਹੁਦਾ ਦੇ ਕੇ ਚੱਲੇ ਹੋ, ਲੱਗਦਾ ਕਿ ਉਸ ਅਹੁਦੇ ਤੇ ਖਰੇ ਉਤਰਨਗੇ?
ਹਾਂਜੀ, ਬਿਲਕੁਲ। ਜੇ ਪਿਛਲੇ ਸਮੇਂ ਤੋਂ ਕੰਮ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਲੰਬੇ ਸਮੇਂ ਤੋਂ ਕੰਮ ਕਰ ਰਹੇ ਆ ਤੇ ਇਹਨਾਂ ਨੇ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤਾ ਹੈ। ਮੈਨੂੰ ਹੁਣ ਵੀ ਉਮੀਦ ਹੈ ਪੂਰੀ ਕਿ ਹੁਣ ਹੋਰ ਵੱਧ ਤਾਕਤ ਦੇ ਨਾਲ ਇਹ ਕੰਮ ਕਰਨਗੇ। ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਨੂੰ, ਸ਼੍ਰੋਮਣੀ ਅਕਾਲ ਅਕਾਲੀ ਦਲ ਪਾਰਟੀ ਨੂੰ ਇਹ ਮਜ਼ਬੂਤ ਕਰਨਗੇ। ਮੈਨੂੰ ਭਰੋਸਾ ਹੈ ਇਹਨਾਂ ਤੇ ਪੂਰਾ।
ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਕਿੰਨਾ ਕੁ ਖੜਦੇਗੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਕਿਸਾਨਾਂ ਦੇ ਨਾਲ ਹੈ, ਪੰਜਾਬ ਦੇ ਸਾਰੇ ਲੋਕਾਂ ਦੇ ਨਾਲ ਹੈ। ਕਿਸਾਨ ਕੋਈ ਪੰਜਾਬ ਤੋਂ ਬਾਹਰ ਦੇ ਨਹੀਂ ਹੈਗੇ, ਠੀਕ ਹੈ। ਜਿਹੜਾ ਕਿਸਾਨ ਪੰਜਾਬ ਦੇ ਹੈ, ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਹੈ, ਸਾਰਿਆਂ ਦੇ ਨਾਲ ਹੈਗਾ। ਇਹ ਨਹੀਂ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਨਹੀਂ ਹੈਗਾ, ਹਿੱਕ ਠੋਕ ਕੇ ਖੜੇ ਆ।
ਬਿਲਕੁਲ, ਹਲਕਾ ਇੰਚਾਰਜ ਨਾਲ ਖੜੇ ਨੇ, ਇੱਕ ਵਾਰੀ ਫਿਰ ਝੰਡੇ ਥੱਲੇ ਇੱਕੋ ਤੇ ਖੜੇ ਕਰਤਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਮਾਨ ਸਾਹਿਬ, ਇੱਕ ਵਾਰੀ ਫਿਰ ਝੰਡੇ ਥੱਲੇ ਖੜੇ ਕਰਕੇ ਲਿਆ ਦਿੱਤਾ ਸਾਰਿਆਂ ਨੂੰ, ਕਿਉਂਕਿ ਬਹੁਤ ਸਾਰੇ ਕੁਝ ਅਕਾਲੀ ਦਲ ਨੂੰ ਅਲਵਿਦਾ ਵੀ ਕਹਿ ਗਏ ਸੀ, ਪਰ ਉਹ ਜਿਹੜੇ ਕਹਿ ਗਏ ਸੀ ਉਹ ਫਿਰ ਅੱਜ ਆ ਗਏ ਨੇ ਅਕਾਲੀ ਦਲ।
ਦੇਖੋ, ਗੱਲ ਇਹ ਆ ਕਿ ਇੱਕ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਜੀ ਜਿਹੜੇ ਆ ਨਾ, ਪੰਜਾਬ ਦੇ ਪ੍ਰਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਚੱਲ ਪਈ ਹੈ ਤੇ ਉਹਨਾਂ ਦੀ ਵੀ ਸੋਚ ਪੰਜਾਬੀਅਤ ਤੇ ਰਹੀ, ਪੰਜਾਬ ਦੇ ਭਾਈਚਾਰਕ ਸਾਂਝ ਵਾਲੀ ਰਹੀ ਹੈ, ਸਾਂਝੀ ਵਾਲਤਾ ਦੀ ਗੱਲ ਕੀਤੀ। ਔਰ ਹਮੇਸ਼ਾ ਤੁਸੀਂ ਚਲੇ ਜਾਓ, ਅੱਜ ਮੈਨੂੰ ਪੰਜਾਬ 'ਚ ਕਿੰਨੀਆਂ ਯੂਨੀਵਰਸਿਟੀਆਂ, ਪੰਜਾਬ 'ਚ ਕਿੰਨੇ ਕਾਲਜ ਨੇ, ਕਿੰਨੇ ਹਸਪੀਟਲ ਨੇ, ਮੈਡੀਕਲ ਹਸਪੀਟਲ ਵੱਡੇ ਕਿੰਨੇ ਨੇ? ਜੇ ਛੇ ਨੇ ਤਾਂ ਪੰਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤੁਸੀਂ ਜਾ ਕੇ ਬੋਰਡ ਪੜ੍ਹ ਲਓ, ਉਹਨਾਂ ਦੇ ਨਾਂ ਤੇ ਯੂਨੀਵਰਸਿਟੀਆਂ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈਆਂ। ਉਹ ਇੱਕ ਸੋਚ ਰੱਖਦੇ ਸੀ ਐਜੂਕੇਸ਼ਨ ਦੀ, ਮੈਡੀ ਮੈਡੀਕਲ ਫੈਸਿਲਿਟੀ ਦੀ। ਉਹਨਾਂ ਨੇ ਬਾਰ੍ਹਵੀਂ ਤੱਕ ਪੜ੍ਹਾਈ ਫਰੀ ਕੀਤੀ। ਕਿੰਨੇ ਕੀਤੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਅਕਾਲੀ ਦਲ ਦੀ ਸਰਕਾਰ ਨੇ। ਅਗਰ ਗਰੀਬਾਂ ਨੂੰ, ਬੱਚਿਆਂ ਨੂੰ ਸਾਈਕਲ ਦਿੱਤੇ ਮਾਈ ਸਾਹਿਬ ਭਾਗੋ ਦੀ ਸਕੀਮ 'ਚ, ਕਿੰਨੇ ਦਿੱਤੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸੋਚ ਨੇ। ਇਹ ਅਕਾਲੀ ਦਲ ਪੰਜਾਬ ਦੀ ਸਮੂਹਿਤ ਪੰਜਾਬੀਅਤ ਦੀ ਸੋਚ ਰੱਖਦਾ ਔਰ ਪੰਜਾਬ 'ਚ ਅਮਨ ਤੇ ਭਾਈਚਾਰੇ ਦੀ ਸੋਚ ਰੱਖਦਾ। ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਪਦਾ ਚਿੰਨ੍ਹਾਂ ਤੇ ਚੱਲ ਕੇ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਇਹ ਸਾਰੇ ਕਦਮ ਚੁੱਕ ਰਹੇ ਨੇ।
ਜੀ ਬਿਲਕੁਲ, ਨਵ ਨਿਯੁਕਤ ਗੀਤਾ ਸ਼ਰਮਾ ਜੀ, ਗੱਲਬਾਤ ਕਰ ਲਾਂਗੇ। ਜ਼ਿੰਮੇਵਾਰੀ ਬੜੀ ਵੱਡੀ ਹੈ, ਉਮਰ ਛੋਟੀ ਹੈ।
ਅ, ਕਹਿੰਦੇ ਨੇ ਕਿ ਤਜਰਬਾ ਹੋਣਾ ਚਾਹੀਦਾ ਲਾਈਫ ਦਾ, ਠੋਕਰਾਂ ਖਾ ਖਾ ਕੇ ਇਨਸਾਨ ਕਿੱਥੇ ਨਾ ਕਿੱਥੇ ਪਹੁੰਚ ਜਾਂਦਾ ਵਾ। ਅਤੇ ਮੈਨੂੰ ਨਹੀਂ ਲੱਗਦਾ ਕਿ ਜ਼ਿੰਮੇਵਾਰੀ ਬਹੁਤ ਵੱਡੀ ਹੈ, ਪਹਿਲੇ ਵੀ ਮੈਂ ਨਿਭਾ ਚੁੱਕੀ ਹਾਂ। ਮੈਂ ਦੋ ਹਜ਼ਾਰ ਪੰਦਰਾਂ 'ਚ ਵੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹਿ ਚੁੱਕੀ ਹਾਂ।
ਅੱਛਾ, ਕਿਸ ਤਰੀਕੇ ਨਾਲ ਹੁਣ ਦੇਖੋਗੇ, ਪਾਰਟੀ ਨੇ ਜ਼ਿੰਮੇਵਾਰੀ ਲਾ ਦਿੱਤੀ ਹੈ, ਜਿਸ ਤਰੀਕੇ ਨਾਲ ਮੈਂ ਅੱਗੇ ਕਿਹਾ ਕਿ ਉਮਰ ਛੋਟੀ ਹੈ, ਜ਼ਿੰਮੇਵਾਰੀ ਵੱਡੀ ਹੈ, ਹੁਣ ਕਿਸ ਤਰੀਕੇ ਨਾਲ ਫਿਰ ਇਕੱਠ ਕਰਨਾ ਸ਼ੁਰੂ ਕਰੋਗੇ, ਕਿਸ ਤਰੀਕੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜੋਗੇ, ਮਹਿਲਾਵਾਂ ਨੂੰ ਆਪਣੇ ਨਾਲ ਜੋੜੋਗੇ?
ਜਿੱਦਾਂ ਮੇਰੇ ਪਹਿਲੇ ਵੀ ਜਿੰਨੇ ਵੀ ਸਾਥੀ ਨੇ, ਪਹਿਲੇ ਮੇਰੀ ਬਾਵਾਂ ਹੀ ਨੇ ਵੀ, ਇਹਨਾਂ ਨੇ ਹੀ ਕੰਮ ਕਰਨਾ ਔਰ ਇਹਨਾਂ ਦੇ ਸਦਕੇ ਹੀ ਮੇਰਾ ਕੰਮ ਚੱਲਣਾ। ਉਹ ਕੁਛ ਤੁਹਾਡੇ ਵਰਗੇ ਭਰਾਵਾਂ ਨੇ ਮੇਰਾ ਸਾਥ ਦੇਣਾ, ਤੁਹਾਡਾ ਸਭ ਦਾ ਆਸ਼ੀਰਵਾਦ ਮੇਰੇ ਨਾਲ ਹੈ, ਆਪਣੇ ਆਪ ਕਾਮਯਾਬੀ ਨਾਲ ਹੈ।
ਬਿਲਕੁਲ ਜੀ, ਹੋਰ ਵੀ ਲੋਕ ਨੇ, ਗੱਲਬਾਤ ਜ਼ਰੂਰ ਕਰਾਂਗੇ। ਨਾਲ ਪਹੁੰਚੇ ਹੋ ਅੱਜ, ਕਿੰਨਾ ਕੁ ਸਾਥ ਰਹੇਗਾ? ਰਹੇ ਤੇ ਵੈਸੇ ਨਾਲ ਹੀ ਉਹਨਾਂ ਦੇ ਤੁਸੀਂ।
ਸਾਥ ਪੱਕਾ, ਹੰਡਰਡ ਪਰਸੈਂਟ ਸਾਥ ਹੈਗਾ, ਪਹਿਲਾਂ ਵੀ ਹੈਗਾ ਤੇ ਹੁਣ ਵੀ ਪੱਕਾ ਹੀ ਹੈ। ਅਸੀਂ ਪਿੱਛੇ ਨਹੀਂ ਹਟਾਂਗੇ।
ਬਿਲਕੁਲ ਜੀ, ਹੋਰ ਵੀ ਮਹਿਲਾਵਾਂ ਨੇ, ਕਿਸ ਤਰੀਕੇ ਨਾਲ ਦੇ ਦਿਓ, ਤੁਹਾਡੀ ਭੈਣ ਆ ਛੋਟੀ ਜਿਹਨੇ ਜ਼ਿੰਮੇਵਾਰੀ ਮਿਲ ਗਈ।
ਬਹੁਤ ਪ੍ਰਾਊਡ ਫੀਲ ਕਰਦੇ ਆ ਇਹਦੇ 'ਤੇ ਬਹੁਤ ਜ਼ਿਆਦਾ ਕਿ ਇਸ ਲੜਕੀ ਨੇ ਬਹੁਤ ਵੱਡਾ ਕਦਮ ਚੁੱਕਿਆ, ਪਰ ਉਹ ਵੀ ਸਾਡੇ ਵਾਸਤੇ, ਅਸੀਂ ਇਹਦੇ ਨਾਲ ਆ ਬਿਲਕੁਲ। ਸੋ ਬਹੁਤ ਵਧੀਆ ਔਰ ਅੱਗੇ ਵੀ ਬਹੁਤ ਵਧੀਆ ਕਰੇਗੀ, ਸਾਨੂੰ ਇਹਦੇ 'ਤੇ ਪੂਰਾ ਯਕੀਨ ਹੈ।
ਅੱਛਾ ਰੇਖਾ ਜੀ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਲਗਾਤਾਰ ਇਕੱਠੇ ਰਹੇ ਹੋ, ਹੈ ਨਾ, ਸਾਰੇ ਇਕੱਠੇ ਰਹੇ ਹੋ?
ਅਸੀਂ ਤਾਂ ਉਹ ਲੱਕੜੀਆਂ ਕੀ ਜਿਹੜੀਆਂ ਗੰਢ ਬੰਨ੍ਹ ਨਾ ਮਜ਼ਬੂਤ ਹੋ ਜਾਂਦੀਆਂ ਤੇ ਜਿੱਥੇ ਜਾਓ ਤੇ ਜਿੰਦਾਬਾਦ।
ਅੱਛਾ, ਜੇ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਆਏ ਤੇ ਅੱਜ ਫਿਰ ਜਿੰਦਾਬਾਦ ਹੋ।
ਅੱਜ ਫੇਰ ਜਿੰਦਾਬਾਦ ਜਿੰਦਾਬਾਦ। ਅਸੀਂ ਲੇਡੀਜ਼ ਹੈ ਸੀ ਤੇ ਹੈਗੇ ਆ ਤੇ ਰਵਾਂਗੇ।
ਤੁਸੀਂ ਨਹੀਂ ਸੀ ਪਾਰਟੀ ਨਾਲ, ਲੋਕਾਂ ਲਈ ਖੜਦੇ ਸੀ, ਸੋਸ਼ਲ ਐਕਟੀਵਿਟੀ ਕਰਦੇ ਸੀ, ਹੁਣ ਇੱਕ ਪਾਰਟੀ ਦੇ ਝੰਡੇ ਥੱਲੇ ਆ ਗਏ, ਹੁਣ ਵੀ ਉਸੇ ਤਰੀਕੇ ਨਾਲ ਹੋਏਗਾ?
ਮੈਂ ਉੱਦਾਂ ਹੀ ਆਪਣੀ ਸਾਰੀ ਜ਼ਿੰਮੇਵਾਰੀ ਨਿਭਾਵਾਂਗੀ ਬਟਾਲੇ ਵਾਸਤੇ, ਜਿੱਦਾਂ ਪਹਿਲੇ ਨਿਭਾਉਂਦੀ ਸੀ। ਪਾਰਟੀ 'ਤੇ ਉੱਠ ਕੇ ਹੀ ਮੈਂ ਕੰਮ ਕਰੂੰਗੀ। ਮੈਂ ਇਹ ਨਹੀਂ ਕਹਿੰਦੀ ਕਿ ਅੱਜ ਮੈਂ ਪ੍ਰਧਾਨ ਬਣ ਗਈ ਹਾਂ ਅਤੇ ਬਾਅਦ 'ਚ ਮੈਂ ਕੰਮ ਨਹੀਂ ਕਰਨੇ। ਅੱਜ ਵੀ ਮੇਰੇ ਭਰਾਵਾਂ ਨੂੰ ਲੋੜ ਪਏਗੀ ਭੈਣ ਦੀ ਤਾਂ ਉੱਥੇ ਪਹੁੰਚੇਗੀ। ਕਿਸੇ ਵੀ ਲੜਕੀ ਨੂੰ ਉਹਨੂੰ ਉਹਦਾ ਕੋਈ ਪ੍ਰੋਬਲਮ ਸੋਲਵ ਕਰਨੀ ਹੈ ਜਾਂ ਉਹਨੂੰ ਕਿਧਰੇ ਵੀ ਪ੍ਰੋਬਲਮ ਲੱਗਦੀ ਹੈ ਤਾਂ ਮੈਂ ਹਮੇਸ਼ਾ ਆਪਣੇ ਭਰਾਵਾਂ ਦੇ ਨਾਲ ਹੀ ਹੋਵਾਂਗੀ।
ਨਹੀਂ, ਕਈ ਵਾਰੀ ਹੁੰਦਾ ਨਾ ਟੈਗ ਲੱਗ ਜੇ ਪ੍ਰਧਾਨ ਦਾ ਤੇ ਫਿਰ ਲੋਕ ਥੋੜ੍ਹਾ ਜਿਹਾ ਆਪਣੇ ਸੱਤਾ ਦਾ ਨਸ਼ਾ ਹੋ ਜਾਂਦਾ, ਫਿਰ ਦੂਰ ਹੋ ਜਾਂਦਾ।
ਮੈਂ ਇਸ ਚੀਜ਼ ਦਾ ਜਵਾਬ ਤੁਹਾਨੂੰ ਦੇਣਾ ਚਾਹੁੰਦੀ ਹਾਂ ਕਿ ਅੱਜ ਤੋਂ ਦੋ ਸਾਲ ਪਹਿਲੇ ਤੁਸੀਂ ਮੈਨੂੰ ਕਾਲ ਕੀਤੀ ਸੀ ਬੱਸ ਸਟੈਂਡ ਤੋਂ। ਉਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਪ੍ਰਧਾਨ ਸੀ, ਜੋ ਤੁਸੀਂ ਮੈਨੂੰ ਕਿਹਾ ਸੀ ਕਿ ਬੱਚੀ ਬਾਰਾਂ ਵਜੇ ਨਾਲ ਬੱਸ ਸਟੈਂਡ 'ਤੇ ਬੈਠੀ ਹੈ, ਇਹਨੂੰ ਘਰ ਪਹੁੰਚਾਉਣਾ ਹੈ। ਤੁਹਾਡੇ ਇੱਕ ਛੋਟੇ ਜਿਹੇ ਫੋਨ 'ਤੇ ਆ ਕੇ ਮੈਂ ਉਸ ਕੁੜੀ ਨੂੰ ਕਲਾਨੌਰ ਛੋੜ ਕੇ ਆਈ ਸੀ। ਰਾਤੀ ਡੇਢ ਵਜੇ ਮੈਂ ਘਰ ਆਈ, ਤੁਹਾਡੇ ਸਦਕੇ ਹੀ ਆਈ ਸੀ ਨਾ।
ਜੀ ਬਿਲਕੁਲ, ਇਹ ਲਗਾਤਾਰ ਇਸੇ ਤਰੀਕੇ ਦੇ ਨਾਲ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਵਾਜ਼ ਬਣੀਏ ਲੋਕਾਂ ਦੀ। ਇੱਧਰ ਆ ਜਾਓ, ਥੋੜ੍ਹਾ ਦੱਸ ਦਿਓ, ਤੁਸੀਂ ਵੀ ਵਧਾਈ ਦੇਣ ਪਹੁੰਚੇ ਹੋ ਅੱਜ, ਇੰਨੀ ਖੁਸ਼ੀ ਹੋਣ ਲਈ ਹੈ।
ਪ੍ਰਾਊਡ ਫੀਲ ਹੁੰਦਾ ਹੈ ਕਿ ਚਲੋ ਮੇਰੇ ਸਿਸਟਰ ਹੈਗੇ ਆ, ਅੱਗੇ ਵੀ ਮਤਲਬ ਕਿ ਇਹਨਾਂ ਦੇ ਨਾਲ ਹੀ ਆਪਾਂ ਔਨ the spot ਵੀ ਆ, ਬਟ ਜੋ ਵੀ ਇਸ ਲੈਵਲ ਦੇ ਵਿੱਚ।
ਅੱਛਾ, ਉਹ ਸਾਰੀਆਂ ਜਾਣੀ ਕਿ ਇਕੱਠੀਆਂ ਹੋ ਕੇ, ਪਹਿਲਾਂ ਇਸਤਰੀ ਵਿੰਗ ਨਹੀਂ ਸੀ ਹੈਗਾ, ਹੁਣ ਇਸਤਰੀ ਵਿੰਗ 'ਚ ਆ ਗਏ ਹੋ, ਹੁਣ ਹੱਲਾ ਬੋਲੋਗੇ ਇਕੱਠੇ ਹੋ ਕੇ।
ਹਾਂ, ਬਿਲਕੁਲ।
ਮੈਂ ਇਸ ਇਸ ਸ਼ਹਿਰ ਦੀ ਮੈਂ ਨੂੰਹ, ਮੈਂ ਇਸ ਸ਼ਹਿਰ ਦੀ ਇੱਕ ਬਹੂ ਬਣ ਕੇ ਆਈ ਸੀ, ਬਟ ਅੱਜ ਮੈਂ ਇੱਕ ਬੇਟੀ ਬਣ ਕੇ ਇਸ ਸ਼ਹਿਰ ਦੇ ਵਿੱਚ ਰਾਜ ਕਰਨ ਡਈ ਹਾਂ।
ਜੀ ਬਿਲਕੁਲ, ਗੀਤਾ ਸ਼ਰਮਾ ਸੀ ਨਵ ਨਿਯੁਕਤ ਜਿਹੜੇ ਇਸਤਰੀ ਵਿੰਗ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਾਏ ਗਏ ਨੇ ਸ਼ਹਿਰੀ ਦੇ। ਉਹਨਾਂ ਵੱਲੋਂ ਕਿਹਾ ਗਿਆ ਕਿ ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਲੋਕਾਂ ਦੀ ਆਵਾਜ਼ ਬਣਦੇ ਰਹੇ ਸੀ, ਲੋਕਾਂ ਦੀ ਮਦਦ ਵਾਸਤੇ ਅੱਗੇ ਆਉਂਦੇ ਰਹੇ ਸੀ, ਹੁਣ ਇੱਕ ਝੰਡੇ ਥੱਲੇ ਸ਼੍ਰੋਮਣੀ ਅਕਾਲੀ ਦਲ ਦੇ ਆ ਗਏ ਆ, ਤਾਂ ਹੁਣ ਫਿਰ ਵੀ ਉਸ ਤੋਂ ਵੱਧ ਕੇ ਕੰਮ ਕਰਾਂਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟ ਨਿਊਜ਼, ਬਟਾਲਾ।